ਨਾਨਕ ਨਾਮ ਮਿਲੇ ਤਾਂ ਜੀਵਾ, ਤਨ ਮਨ ਦੀਵੇ ਹਰਿਆ।
ਸੋ ਉੱਥੇ ਵਾਹਿਗੁਰੂ ਭਾਈ ਸਾਹਿਬ, ਭਾਈ IT ਵਾਲੇ ਆ ਬਲਵਿੰਦਰ ਸਿੰਘ ਜੀ, ਬਹੁਤ ਸੇਵਾ ਕਰਦੇ ਆ ਲੰਗਰ ਦੀ ਵੀ ਆ ਉੱਥੇ, ਪਿਆਰੇ ਗੁਰਸਿੱਖ ਆ, ਭੈਣ ਜੀ ਆ ਨਾਲ। ਸੋ ਉਹਨਾਂ ਦੇ ਵਾਹਿਗੁਰੂ ਅਪਾਰਟਮੈਂਟ 'ਚ ਰਹਿੰਦੇ, ਜਿੱਦਾਂ ਦੋ ਤਿੰਨ ਲੈਵਲ ਹੁੰਦੇ ਉੱਥੇ, ਜਿੱਦਾਂ ਇਦਾਂ ਬਣੀਆਂ ਹੁੰਦੀਆਂ ਨਾ ਸਟੋਰੀਆਂ ਸਿਟੀ 'ਚ। ਸੋ ਉੱਥੇ ਉਹਨਾਂ ਦੇ ਉੱਤੇ ਜਿਹੜਾ ਮੁਸਲਮਾਨ ਆ, ਇੱਕ ਆਪਣਾ ਮੁੰਡਾ ਰਹਿੰਦਾ 30-35 ਸਾਲ ਦਾ, ਪਿਆਰੀ ਰੂਹ ਆ ਬਹੁਤ ਉਹਦਾ। ਸੋ ਭੈਣ ਜੀ ਹੁਣੀ ਜਿੱਦਾਂ ਸਿਮਰਨ ਲਾ ਕੇ ਰੱਖਦੇ ਆ 24 ਘੰਟੇ ਘਰੇ ਨਾ, ਉਹਨਾਂ ਦੇ ਡਿਵਾਈਸ ਤੇ ਚੱਲੀ ਜਾਂਦਾ ਕੋਈ ਨਾ ਕੋਈ ਸਿਮਰਨ ਜਿੱਦਾਂ, ਤੋ ਉਹ ਸਿਮਰਨ ਲਾਈ ਰੱਖਦੇ ਸੀਗੇ ਤੇ ਥੋੜੀ ਥੋੜੀ ਆਵਾਜ਼ ਜਿੱਦਾਂ ਉੱਤੇ ਜਾਂਦੀ ਸੀ। ਤਾਂ ਉਹ ਕੀ ਹੋਇਆ, ਉੱਤੋਂ ਉਹਨੇ ਮੁੰਡੇ ਨੇ ਕਿਹਾ ਵੀ ਭਾਈ ਸਾਹਿਬ, ਥੋੜੀ ਸਿਮਰਨ ਕੀ ਲਾਇਆ ਤੁਸੀਂ, ਹੌਲੀ ਕਰ ਲਓ। ਸੋ ਇਹਨਾਂ ਨੇ ਹੌਲੀ ਕਰ ਲਿਆ। ਉਹ ਫੇਰ ਆਵਾਜ਼ ਫੇਰ ਮੇਰੇ ਖਿਆਲ ਜਾਈ ਗਈ ਥੋੜੀ ਜੀ। ਉਹ ਕਹਿੰਦਾ, ਭਾਈ ਸਾਹਿਬ, ਤੁਸੀਂ ਬੰਦ ਨਹੀਂ ਕੀਤਾ। ਇਹਨਾਂ ਨੇ ਫੇਰ ਹਾਰ ਕੇ ਉਹ ਬੰਦ ਕਰਤਾ ਸਿਮਰਨ, ਜਦੋਂ ਉਹਨੇ ਫੇਰ ਕੰਪਲੇਂਟ ਕੀਤੀ। ਜਦੋਂ ਬੰਦ ਕੀਤਾ ਤਾਂ ਫੇਰ ਉਹ ਦੇਖਦਾ ਕਿ ਹੋਰ ਆਵਾਜ਼ ਆਈ ਜਾਂਦੀ ਆ। ਉਹ ਫੇਰ ਥੱਲੇ ਆਇਆ, ਉਹ ਕਹਿੰਦਾ ਵੀ ਭਾਈ ਸਾਹਿਬ, ਤੁਸੀਂ ਸਿਮਰਨ ਹੋਰ ਉੱਚੀ ਕਰਤਾ, ਬੰਦ ਨਹੀਂ ਕੀਤਾ। ਉਹ ਕਹਿੰਦਾ ਵੀ ਆਹ ਦੇਖੋ, ਸਾਡੇ ਘਰੇ ਕੋਈ ਸਿਮਰਨ ਨਹੀਂ ਚੱਲਦਾ ਪਿਆ, ਕੋਈ ਡਿਵਾਈਸ ਨਹੀਂ ਲੱਗੀ, ਅਸੀਂ ਬੰਦ ਕਰਤਾ। ਉਹ ਫੇਰ ਗਿਆ ਤਾਂ ਫੇਰ ਜਦੋਂ ਉੱਤੇ ਉਹ ਫੇਰ ਬੈਠਾ ਤਾਂ ਉਹ ਸਿਮਰਨ ਉੱਚੀ ਉੱਚੀ ਫੇਰ ਹੋਣ ਲੱਗ ਗਿਆ, ਉਹਨੂੰ ਵਾਹਿਗੁਰੂ ਸੁਣੀ ਜਾਂਦਾ ਸੀ। ਉਹ ਕਹਿੰਦਾ ਵੀ ਹੁਣ ਡਿਵਾਈਸ ਤੇ ਬੰਦ ਹੋ ਗਿਆ, ਮੈਂ ਹੁਣ ਕੀ ਕਰਾਂ? ਉਹਨੇ ਆਪਣੇ ਕੰਨਾਂ ਨੂੰ ਹੈੱਡਫੋਨ ਲਾ ਲਏ, ਵੱਡੇ ਵੱਡੇ ਜਿਹੇ ਨਾ ਜਿੱਦੇ ਲਾ ਲਏ ਕਿ ਆਵਾਜ਼ ਮੈਨੂੰ ਨਾ ਸੁਣੇ ਵਾਹਿਗੁਰੂ ਦੀ। ਕਹਿੰਦਾ ਜਦੋਂ ਮੈਂ ਹੈੱਡਫੋਨ ਲਾਏ ਤੇ ਹੋਰ ਉੱਚੀ ਹੋ ਗਿਆ ਵਾਹਿਗੁਰੂ, ਜਿਹੜਾ ਹੋਰ ਜ਼ਿਆਦਾ ਉੱਚੀ ਹੋਈ ਗਿਆ। ਕਹਿੰਦਾ 3-4 ਘੰਟੇ ਮੈਨੂੰ ਪਤਾ ਨਹੀਂ ਵੀ ਮੈਨੂੰ ਥੋੜੀ ਚਿੱਤ ਭੁੱਲ ਗਈ, ਉਹ ਵਾਹਿਗੁਰੂ ਬੰਦ ਹੀ ਨਾ ਹੋਵੇ। ਤਾਂ ਬੰਦ ਨਾ ਹੋਵੇ ਤਾਂ ਫੇਰ ਹਾਰ ਕੇ ਕੀ ਹੋਇਆ, ਪਿੱਛੋਂ ਕਹਿੰਦਾ ਮੇਰੀ ਧੌਣ ਤੋਂ ਆ ਕੇ ਕਿਸੇ ਨੇ ਫੜਿਆ ਤੇ ਏਦਾਂ ਘੁੱਟ ਕੇ ਤੇ ਏਦਾਂ ਦੱਸਿਆ, ਕਹਿੰਦੇ ਵੀ ਤੂੰ ਜਦੋਂ ਭਗਤੀ ਕਰ ਰਿਹਾ ਵਾਹਿਗੁਰੂ, ਤੂੰ ਬੰਦ ਕਿਉਂ ਕਰਾ ਰਿਹਾ? ਤਾਂ ਏਦਾਂ ਕਿਸੇ ਨੇ ਮੇਰੀ ਧੌਣ ਤੋਂ ਫੜ ਕੇ ਏਦਾਂ ਨੀਵੀਂ ਮੇਰੇ ਘੁੱਟੀ। ਫੇਰ ਹਾਰ ਕੇ ਕਹਿੰਦਾ ਮੈਂ ਜਿੱਦਾਂ ਮਿੰਨਤ ਕੀਤੀ ਵੀ ਠੀਕ ਆ, ਮੈਂ ਕੁਛ ਨਹੀਂ ਕਹਿੰਦਾ, ਮੇਰੀ ਧੌਣ ਛੱਡੋ। ਤਾਂ ਫੇਰ ਉਹਨੇ ਉੱਥੇ ਆ ਕੇ ਮੁਸਲਮਾਨ ਨੇ ਥੱਲੇ ਭਾਈ ਸਾਹਿਬ ਨੂੰ ਸਟੋਰੀ ਦੱਸੀ ਵੀ ਮੇਰੇ ਨਾਲ ਏਦਾਂ ਹੋਇਆ। ਤਾਂ ਉਹ ਦੇਖ ਲਓ ਵੀ ਉਹਨੂੰ ਆਨੰਦ ਗੁਰੂ ਸਾਹਿਬ ਨੇ ਸੁਣਾਇਆ ਅੰਦਰੋਂ ਵਾਹਿਗੁਰੂ ਕਿ ਉਹ ਭਗਤੀ ਕਰਦੇ, ਤੂੰ ਉਹਨਾਂ ਨੂੰ ਡਿਸਟਰਬ ਕਿਉਂ ਕਰਦਾ? ਉਹਦਾ ਪਿਆਰੀ ਰੂਹ ਆ, ਬਹੁਤ ਨਾਈਸ ਹੈ ਇੱਥੇ। ਫਿਰ ਸੰਗਤ ਚ ਆਇਆ, ਭਾਈ ਸਾਹਿਬ ਲੈ ਕੇ ਆਏ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਖਸ਼ਿਸ਼ ਦੀ ਸਟੋਰੀਆਂ ਗੁਰੂ ਪਿਤਾ ਦੀ ਕਿਰਪਾ ਨਾਲ ਬਹੁਤ ਸਾਰੇ ਐਕਸਪੀਰੀਐਂਸਸ ਗੁਰੂ ਪਿਤਾ ਨੇ ਕਰਵਾਏ ਆ ਤੇ ਮੈਂ ਆਸਤੇ ਆਸਤੇ ਸ਼ੇਅਰ ਕਰਨਾ ਚਾਹੂੰਗੀ ਸੰਗਤ ਨਾਲ।
ਇੱਕ ਬਖਸ਼ਿਸ਼ ਪਿਤਾ ਜੀ ਦੀ ਇੱਦਾਂ ਦੀ ਆ ਕਿ ਇੱਕ ਦਿਨ ਰਾਤ ਨੂੰ, ਹੈ ਨਾ, ਮਤਲਬ 2 ਕੁ ਵੱਜ ਰਹੇ ਸੀ ਅੰਮ੍ਰਿਤ ਵੇਲੇ ਦੇ, ਹੈ ਨਾ, ਤੇ ਮੈਂ 3 ਜਾਂ 4 ਵਜੇ ਉੱਠਦੀ ਹੁੰਦੀ ਸੀ ਉਸ ਟਾਈਮ, ਮਤਲਬ ਤੇ ਕਦੇ ਕਦੇ ਅੰਮ੍ਰਿਤ ਵੇਲਾ ਨਹੀਂ ਵੀ ਲੱਗਦਾ ਸੀਗਾ। ਤੇ ਕੀ ਹੁੰਦਾ ਸੀਗਾ ਕਿ ਬਟ ਘਰ 'ਚ ਸਿਮਰਨ ਹੈ ਨਾ, ਜੋ ਸੰਗਤੀ ਰੂਪ ਵਿੱਚ ਸਿਮਰਨ ਜੋ ਹੁੰਦਾ ਆ, ਉਹ ਮੈਂ ਹਮੇਸ਼ਾ ਫੋਨ 'ਤੇ ਔਨ ਰਹਿੰਦਾ ਸੀਗਾ। ਤੇ ਗੁਰੂ ਪਿਤਾ ਦਾ ਇੱਕ ਰੂਮ ਵੀ ਬਣਾਇਆ ਹੈ ਨਾ, ਜਿੱਥੇ ਮਤਲਬ ਮਹਾਰਾਜ ਮਤਲਬ ਉਹ ਪੋਥੀ ਦੇ ਰੂਪ ਵਿੱਚ ਹੈਗੇ ਨੇ ਤੇ ਉਹਨਾਂ ਦਾ ਆਪਣਾ ਜਿਵੇਂ ਹੈਗਾ ਰੂਮ। ਤੇ ਅਸੀਂ ਕੀ ਹੋਇਆ ਕਿ ਇੱਕ ਦਿਨ ਰਾਤ ਨੂੰ ਜਿਵੇਂ ਸੁੱਤੇ ਹੈ ਨਾ, ਤੇ ਮੈਂ, ਮੇਰਾ ਛੋਟਾ ਬੇਟਾ ਆ, ਲਾਈਕ ਉਦੋਂ ਸ਼ਾਇਦ 3 ਕੁ ਮਹੀਨੇ ਦਾ ਸੀਗਾ, ਤੇ ਮੇਰੇ ਹਸਬੈਂਡ ਤੇ ਮੇਰੀ ਬੇਟੀ ਦੂਸਰੇ ਬੈੱਡ 'ਤੇ ਸੌਂਦੇ ਆ ਤੇ ਅਸੀਂ ਦੋਵੇਂ ਇੱਕ ਸਾਥ ਸੌਂਦੇ, ਮੈਂ ਤੇ ਮੇਰਾ ਬੇਟਾ ਇੱਕ ਸਾਥ ਸੌਂਦੇ ਹਾਂ। ਛੋਟਾ ਸੀਗਾ ਕਰਕੇ ਹੈ ਤੇ ਬੈੱਡ ਵੀ ਸਾਡਾ ਬਹੁਤ ਵੱਡਾ ਨਹੀਂ ਸੀ ਕਰਕੇ ਇਸ ਵਾਸਤੇ। ਤੇ ਕੀ ਹੋਇਆ ਕਿ ਮੈਂ ਜਿੱਧਰ ਨੂੰ ਬੇਟਾ ਤੇ ਮੈਂ ਦੂਸਰੇ ਸਾਈਡ ਸੁੱਤੀ ਸੀਗੀ, ਤੇ ਅਚਾਨਕ ਤੋਂ ਨਾ ਜਿਵੇਂ ਉਹ ਸਾਡੇ ਇੱਥੇ ਕਹਿੰਦੇ ਦੱਬਾ ਪੈ ਗਿਆ, ਮਤਲਬ ਪੂਰੀ ਬਾਡੀ ਪੈਰਾਲਾਈਜ਼ ਹੋ ਜਾਂਦੀ ਆ। ਤੇ ਯੂਜੂਅਲੀ ਪਹਿਲੋਂ ਵੀ ਹੁੰਦਾ ਸੀ ਮੈਨੂੰ, ਮਤਲਬ ਕਾਫੀ ਸਾਲ ਹੋ ਗਏ ਨੇ, ਪਹਿਲੋਂ ਵੀ ਹੁੰਦਾ ਸੀ ਤੇ ਉਦੋਂ ਸਮਝ ਨਹੀਂ ਆਉਂਦੀ ਸੀ, ਆਸਤੇ ਨਾਲ ਆਪੇ ਚਲਾ ਜਾਂਦਾ ਸੀਗਾ, ਮਤਲਬ ਟਾਈਮ ਲੱਗਦਾ ਸੀ। ਲੇਕਿਨ ਬਟ ਇਸ ਵਾਰ ਇੱਦਾਂ ਹੋਇਆ ਕਿ ਜਸਟ ਜਦੋਂ ਇੱਦਾਂ ਹੋਇਆ ਤੇ ਮੈਨੂੰ ਇੱਦਾਂ ਮਹਿਸੂਸ ਹੋਇਆ ਕਿ ਜਿਵੇਂ ਮੇਰੇ ਪਿੱਛੇ ਕੋਈ ਹੈ, ਮੇਰੇ ਬੇਟੇ ਦੇ ਸਾਈਡ ਨਾ ਕੋਈ ਹੈ, ਮਤਲਬ ਦਿਖ ਨਹੀਂ ਰਿਹਾ ਲੇਕਿਨ ਕੋਈ ਹੈ ਔਰ ਮੈਂ ਟਰਨ ਨਹੀਂ ਕਰ ਪਾ ਰਹੀ ਹਾਂ। ਤੇ ਮੈਨੂੰ ਨਾ ਸਮਝ ਨਾ ਆਏ ਕਿਉਂਕਿ ਨਾ ਮੇਰੀ ਅੱਖ ਖੁੱਲ ਪਾ ਰਹੀ ਆ, ਨਾ ਮੇਰਾ ਮੂੰਹ ਹਿੱਲ ਰਿਹਾ ਆ, ਨਾ ਮੈਂ ਕਿਸੇ ਨੂੰ ਆਵਾਜ਼ ਮਾਰ ਸਕਦੀ ਹਾਂ, ਕੁਛ ਵੀ ਨਹੀਂ, ਮੂਵਮੈਂਟ ਨਹੀਂ ਹੋ ਰਹੀ ਆ। ਤੇ ਉਸ ਟਾਈਮ ਨਾ ਮਤਲਬ ਜਸਟ 2 ਕੁ ਦਿਨ ਪਹਿਲਾਂ ਸੰਗਤ ਵਿੱਚ ਹੀ ਕਿਸੇ ਨੂੰ ਮੈਂ ਬੋਲਦੇ ਸੁਣਿਆ ਸੀਗਾ ਕਿ ਸੰਗਤ ਨੂੰ ਕਿ ਮਤਲਬ ਜਦੋਂ ਅੰਮ੍ਰਿਤ ਛਕਾਉਂਦੇ ਆ ਗੁਰੂ ਪਿਤਾ ਹੈ ਨਾ, ਤੇ ਸਾਡੇ ਨਾਲ ਹਮੇਸ਼ਾ ਦੋ ਸ਼ਹੀਦ ਸਿੰਘ ਹਮੇਸ਼ਾ ਸਾਡੇ ਨਾਲ ਹੁੰਦੇ ਆ। ਤੇ ਪਤਾ ਨਹੀਂ ਉਸ ਦਿਨ ਜਿਵੇਂ ਮਤਲਬ ਜਦੋਂ ਇੱਦਾਂ ਹੋਇਆ ਮੈਨੂੰ ਫੀਲ ਹੋਇਆ ਕਿ ਕੋਈ ਪਿੱਛੇ ਹੈ, ਤੇ ਮੈਨੂੰ ਨਾ ਇੱਕਦਮ ਜਿਵੇਂ ਇੱਦਾਂ ਜੋਸ਼ ਜਿਹਾ ਆ ਗਿਆ ਜਿਵੇਂ ਅੰਦਰ ਕਿ ਇੱਦਾਂ ਕਿੱਦਾਂ ਕਿ ਘਰ ਦੇ ਅੰਦਰ, ਔਰ ਮਨ ਜਿਵੇਂ ਇੱਦਾਂ ਅੰਦਰ ਕਹਿ ਰਿਹਾ ਆ ਕਿ ਇੱਦਾਂ ਕਿੱਦਾਂ ਘਰ ਦੇ ਅੰਦਰ ਕੋਈ ਵੜ ਸਕਦਾ ਆ, ਸ਼ਹੀਦ ਸਿੰਘ ਇੱਥੇ ਹੈਗੇ ਨੇ ਤੇ ਇੱਦਾਂ ਕਿੱਦਾਂ ਕੋਈ ਵੜ ਜੂਗਾ। ਤੇ ਗੁਰੂ ਪਿਤਾ ਵੀ ਨਿਵਾਸ ਕਰਦੇ ਨੇ ਘਰ 'ਚ। ਹੁਣ ਗੁਰੂ ਪਿਤਾ ਦੇ ਰੂਮ 'ਚ ਹਮੇਸ਼ਾ ਮਤਲਬ ਬਾਣੀ ਕੀਰਤਨ ਸਭ ਚੱਲਦੇ ਰਹਿੰਦਾ ਆ, ਸਿਮਰਨ ਚੱਲਦਾ ਰਹਿੰਦਾ ਹੈ ਸਾਡੇ ਰੂਮ ਵਿੱਚ ਹਮੇਸ਼ਾ, ਸਾਡੇ ਹਾਲ 'ਚ ਹਮੇਸ਼ਾ ਸਿਮਰਨ ਚੱਲਦਾ। ਇੱਦਾਂ ਕਿੱਦਾਂ ਕੀ ਕੋਈ ਵੀ ਚੀਜ਼ ਘਰ ਦੇ ਅੰਦਰ ਆ ਸਕਦੀ, ਇੱਦਾਂ ਕਿੱਦਾਂ ਹਿੰਮਤ ਹੋਈ। ਤੇ ਮੈਂ ਆਪਣੇ ਆਪ ਨੂੰ ਇੱਦਾਂ ਬੋਲ ਰਹੀ ਹਾਂ, ਮਤਲਬ ਇੰਨੇ ਗੁੱਸੇ 'ਚ ਮੈਂ ਬੋਲ ਰਹੀ ਕਿ ਇੱਦਾਂ ਕਿੱਦਾਂ ਕੋਈ ਆ ਗਿਆ ਅੰਦਰ, ਇੱਦਾਂ ਕਿੱਦਾਂ ਹਿੰਮਤ ਹੋਈ, ਬਸ ਇੱਦਾਂ ਹੀ। ਤੇ ਅਚਾਨਕ ਤੋਂ ਫਿਰ ਜਿਵੇਂ ਮੈਂ ਇੱਦਾਂ ਕੀਤਾ ਕਿ ਗੁਰੂ ਪਿਤਾ ਪਲੀਜ਼ ਸ਼ਹੀਦ ਸਿੰਘ ਨੂੰ ਬੋਲੋ, ਜੋ ਸ਼ਹੀਦ ਸਿੰਘ ਹੈਗੇ ਨੇ ਇੱਥੇ, ਪਲੀਜ਼ ਉਹਨਾਂ ਨੂੰ ਬੋਲੋ ਕਿ ਚੁੱਕ ਕੇ ਨਾ ਇਹਨਾਂ ਨੂੰ ਬਾਹਰ ਸੁੱਟ ਕੇ ਆਏ, ਕਿ ਜੋ ਵੀ ਚੀਜ਼ ਘਰ ਦੇ ਅੰਦਰ ਆਈ ਹੈ ਨਾ, ਇੱਕ ਤੇ ਉਹਦੀ ਹਿੰਮਤ ਕਿੱਦਾਂ ਹੋਈ ਅੰਦਰ ਆਉਣ ਦੀ, ਔਰ ਗੁਰਪਿਤਾ ਕਿਰਪਾ ਕਰੋ ਕਿ ਸ਼ਹੀਦ ਸਿੰਘ ਨਾ ਬਾਹਰ ਸੁੱਟ ਕੇ ਆਏ ਇਹਨੂੰ ਔਰ ਦੁਬਾਰਾ ਅੰਦਰ ਨਾ ਵੜਨ ਦੇ। ਮਤਲਬ ਐਦਾਂ ਸੀਗਾ, ਹੈ ਨਾ। ਤੇ ਮੈਂ ਬਸ ਇੰਨੀ ਹੀ ਗੱਲ ਬੋਲੀ ਔਰ ਮੈਂ ਨਾ ਜਸਟ ਉਸੇ ਪੋਜੀਸ਼ਨ 'ਚ ਮੈਂ ਮਨ ਵਿੱਚ ਨਾ ਵਾਹਿਗੁਰੂ ਬੋਲਣ ਲੱਗ ਗਈ। ਜਿਵੇਂ ਆਸਤੇ ਆਸਤੇ ਮੂੰਹ ਬੋਲ ਨਹੀਂ ਪਾ ਰਿਹਾ ਸੀਗਾ ਤੇ ਮੈਂ ਵਾਹਿਗੁਰੂ, ਔਰ ਮੈਨੂੰ ਆਪਣੇ ਅੰਦਰ ਹੀ ਇੰਨੀ ਜ਼ੋਰ ਆਵਾਜ਼ ਆ ਰਹੀ ਸੀਗੀ ਵਾਹਿਗੁਰੂ ਬੋਲਣ ਦੀ। ਮੈਂ ਤਿੰਨ ਵਾਰੀ ਹੀ ਬੱਚੇ ਬੋਲਿਆ। ਤਿੰਨ ਵਾਰੀ ਬੋਲਦੇ ਹੀ ਐਵੇਂ ਲੱਗਿਆ ਜਿਵੇਂ ਰੂਮ 'ਚ ਕੁਝ ਹੋਇਆ ਆ, ਜਿਵੇਂ ਅਚਾਨਕ ਤੋਂ ਜਿਵੇਂ ਕੋਈ ਚੀਜ਼ ਬਹੁਤ ਠੰਡੀ ਹੁੰਦੀ ਆ, ਹੈ ਨਾ, ਕੋਈ ਚੀਜ਼ ਬਹੁਤ ਠੰਡੀ ਹੁੰਦੀ ਹੈ, ਜਿਵੇਂ ਰੂਮ ਬਹੁਤ ਠੰਡਾ ਹੁੰਦਾ ਹੈ ਔਰ ਅਚਾਨਕ ਤੋਂ ਇੱਕਦਮ ਗਰਮਾਹਟ ਆ ਜਾਂਦੀ ਹੈ। ਜਿਵੇਂ ਮੈਨੂੰ ਉੱਦਾਂ ਫੀਲ ਹੋਇਆ ਕਿ ਕੁਝ ਅਚਾਨਕ ਤੋਂ ਲਾਈਕ ਉਸ ਫਲੈਸ਼ ਵਿੱਚ ਹੋਇਆ ਕੁਝ, ਰੂਮ ਦੇ ਅੰਦਰ ਕੁਝ ਹੋਇਆ। ਔਰ ਅਚਾਨਕ ਤੋਂ ਮਤਲਬ ਮੇਰਾ ਮੂੰਹ ਵੀ ਖੁੱਲ ਗਿਆ, ਮੇਰੀ ਅੱਖਾਂ ਖੁੱਲ ਗਈਆਂ, ਮੈਂ ਵਾਹਿਗੁਰੂ ਵਾਹਿਗੁਰੂ ਬੋਲਣ ਲੱਗ ਗਈ। ਬੋਲ ਕੇ ਮੈਂ ਟਰਨ ਕੀਤਾ ਤੇ ਮੈਂ ਮਤਲਬ ਘੁੰਮ ਕੇ ਦੇਖਿਆ ਔਰ ਉਸ ਟਾਈਮ ਮੈਨੂੰ ਮਤਲਬ ਗੁਰੂ ਪਿਤਾ ਨੇ ਇੱਕ ਅਹਿਸਾਸ ਦਿਲਾ ਦਿੱਤਾ ਕਿ ਸ਼ਹੀਦ ਸਿੰਘ ਇੱਥੇ ਹੀ ਆ, ਗੁਰੂ ਪਿਤਾ ਵੀ ਤੇਰੇ ਨਾਲ ਆ ਤੇ ਗੁਰੂ ਤੇ ਸ਼ਹੀਦ ਸਿੰਘ ਵੀ ਤੁਹਾਡੇ ਨਾਲ ਹੈਗੇ ਨੇ। ਤੇ ਜੋ ਮੈਨੂੰ ਇੱਕ ਫੀਲਿੰਗ ਸੀਗੀ ਕਿ ਨੋ ਲਾਈਕ ਸੰਗਤ ਜੋ ਬੋਲ ਰਹੀ ਆ ਤੇ ਹੋ ਸਕਦਾ ਸਾਨੂੰ ਵੀ ਦਰਸ਼ਨ ਹੋ ਜਾਣ, ਤੇ ਹਜੇ ਤੇ ਉੱਦਾਂ ਦਾ ਲੈਵਲ ਹੋਇਆ ਨਹੀਂ ਆ ਕਿ ਸ਼ਹੀਦ ਸਿੰਘ ਆਪ ਉਹਨਾਂ ਦੇ ਅਸੀਂ ਦਰਸ਼ਨ ਕਰ ਸਕੀਏ, ਬਟ ਉਹਨਾਂ ਦਾ ਅਹਿਸਾਸ ਗੁਰੂ ਪਿਤਾ ਨੇ ਜ਼ਰੂਰ ਕਰਾਤਾ ਕਿ ਹਾਂਜੀ ਸ਼ਹੀਦ ਸਿੰਘ ਹੁੰਦੇ ਆ ਔਰ ਤੁਹਾਡੇ ਨਾਲ ਹੀ ਹੁੰਦੇ ਨੇ। ਤੇ ਆ ਇੱਕ ਬਖਸ਼ਿਸ਼ ਸੀਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰੀ ਸੰਗਤ ਨੂੰ। ਵਾਹਿਗੁਰੂ ਜੀ, ਇੱਕ ਹੋਰ ਬਖਸ਼ਿਸ਼ ਦੀ ਸਟੋਰੀ ਸ਼ੇਅਰ ਕਰਨੀ ਸੀਗੀ। ਮੇਰੀ ਡਿਲੀਵਰੀ ਹੁਣੇ ਫੈਬ ਵਿੱਚ ਹੋਈ ਹੈ, ਨਾ, ਫੈਬ 2024 ਨੂੰ। ਤੇ ਜਿਸ ਦਿਨ ਅਸੀਂ ਘਰ ਆਏ ਹਾਂ, ਹੈ ਨਾ, I don't remember, maybe ਉਸ ਦਿਨ ਜਾਂ ਨੈਕਸਟ ਡੇ ਨਾਈਟ ਦੀ ਗੱਲ ਆ, ਸ਼ਾਮ ਨੂੰ, ਤੇ ਮੇਰੀ ਬੇਟੀ ਤੇ ਮੈਂ, ਹੈ ਨਾ, ਆਪਣੇ ਬੇਟੇ ਦੇ ਕੋਲ, ਛੋਟਾ ਬੇਟਾ ਮੇਰਾ, ਤੇ ਉਹਦੇ ਕੋਲ ਇੱਦਾਂ ਸੀਗੇ ਅਸੀਂ। ਤੇ ਅਚਾਨਕ ਮੇਰੀ ਬੇਟੀ ਉਹਨੂੰ, ਹੈ ਨਾ, ਬੜਾ ਪਿਆਰ ਜਿਹਾ ਕਰ ਰਹੀ ਸੀਗੀ ਤੇ ਉਹਨੇ ਆਪਣੀ ਵੱਲੋਂ ਜਿਵੇਂ ਉਹਨੇ ਹੱਗ ਕਰਨ ਦੀ ਕੋਸ਼ਿਸ਼ ਕੀਤੀ ਤੇ ਮੈਨੂੰ ਕਹਿੰਦੀ ਹੈ, ਮੰਮਾ, ਕਾਕਾ ਨਾ ਵਾਹਿਗੁਰੂ ਵਾਹਿਗੁਰੂ ਬੋਲ ਰਿਹਾ ਆ। ਮੈਂ ਕਿਹਾ ਨਹੀਂ ਬੇਟਾ, ਹਜੇ ਤੇ ਉਹ ਛੋਟਾ, ਇੱਦਾਂ ਕਿੱਦਾਂ ਵਾਹਿਗੁਰੂ ਬੋਲੂਗਾ, ਹਜੇ ਤੇ ਉਹਨੇ ਸਾਊਂਡਸ ਨਿਕਾਲਣੀਆਂ ਆ ਤੇ ਇੱਦਾਂ ਕਿੱਦਾਂ ਵਾਹਿਗੁਰੂ ਬੋਲ ਦੂਗਾ, ਹਜੇ ਤੇ ਟਾਈਮ ਆ। ਤੇ ਉਹਨੇ ਬੋਲਿਆ ਨਹੀਂ ਮੰਮਾ। ਉਹਨੇ ਫਿਰ ਤੋਂ ਉੱਦਾਂ ਹੀ ਕੀਤਾ, ਲਾਈਕ ਉਹਦੇ ਕੋਲ, ਹੈ ਨਾ, ਉਹਦੇ ਕੋਲ ਉਹਨੇ ਆਪਣਾ ਕੰਨ ਲਗਾਇਆ ਤੇ ਉਹਦੇ ਕੋਲ ਇੱਕਦਮ, ਤੇ ਉਹਨੇ ਸੁਣਿਆ ਤੇ ਕਹਿੰਦੀ ਨਹੀਂ ਮੰਮਾ, ਵਾਹਿਗੁਰੂ ਬੋਲ ਰਿਹਾ ਆ। ਤੇ ਮੈਂ ਕਿਹਾ ਅੱਛਾ। ਫਿਰ ਮੈਨੂੰ ਬੋਲਿਆ ਕਿ ਆਪ ਜੀ ਵੀ ਸੁਣੋ।
ਔਰ ਗੁਰੂ ਪਿਤਾ ਦੀ ਕਿਰਪਾ ਨਾਲ ਸੱਚੀ ਵਿੱਚ ਉਹਦੇ ਤੋਂ ਵਾਹਿਗੁਰੂ ਵਾਹਿਗੁਰੂ ਦੀ ਜੋ ਆਵਾਜ਼ ਸੀਗੀ ਹੈ ਨਾ, ਜੋ ਉਹ ਆ ਰਹੀ ਸੀਗੀ ਉਹਦੇ ਚੋਂ। ਤੇ ਬੜੀ ਗੁਰੂ ਪਿਤਾ ਦੀ ਕਿਰਪਾ ਰਹੀ ਆ। ਗੁਰੂ ਪਿਤਾ ਨੇ ਆਪਣੀ ਸੱਚਖੰਡ ਵਾਸੀ ਰੂਹ ਭੇਜੀ ਆ ਤੇ ਬਸ ਗੁਰੂ ਪਿਤਾ ਦਾ ਸ਼ੁਕਰਾਨਾ ਹੀ ਕਰ ਸਕਦੇ ਹਾਂ। ਤੇ ਆਹੀ ਸੰਗਤ ਨਾਲ ਸ਼ੇਅਰ ਕਰਨਾ ਸੀ। ਵਾਹਿਗੁਰੂ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਦੋਂ ਆਪਣਾ ਅੰਮ੍ਰਿਤ ਸੰਚਾਰ ਸੀਗਾ, ਉਦੋਂ ਵੀ ਇੱਕ ਦੋ ਰੂਹਾਂ ਨੂੰ ਬਾਟੇ ਦੇ ਵਿੱਚੋਂ ਪ੍ਰਕਾਸ਼ ਜਿੱਦਾਂ ਨਿਕਲਦਾ ਦਿਖਾਇਆ ਗੁਰੂ ਸਾਹਿਬ ਨੇ, ਐਨ ਬਾਟੇ ਦੇ ਵਿੱਚੋਂ ਪ੍ਰਕਾਸ਼ ਨਿਕਲ ਕੇ ਤਾਂਹ ਨੂੰ ਗਿਆ। ਇਹ 10 ਸਾਲ ਪਹਿਲੇ ਵੀ ਸਿੰਘਾਂ ਨੂੰ ਦਿਖਿਆ ਸੀਗਾ, ਐਤਕੀ ਫੇਰ ਕਹਿੰਦੇ 10 ਸਾਲ ਬਾਅਦ ਦਰਸ਼ਨ ਹੋਏ ਪ੍ਰਕਾਸ਼ ਦੇ, ਜਿੱਦਾਂ ਵਿੱਚੋਂ ਨਿਕਲ ਕੇ ਤੇ ਗੁਰੂ ਸਾਹਿਬ ਏਦਾਂ ਤਾਂਹ ਤੱਕ ਜਾਂਦੇ ਦਿਖਾਇਆ। ਤੇ ਇੱਕ ਹੋਰ ਸਿੰਘ ਤੇ ਕਿਰਪਾ ਹੋਈ, ਤੇ ਉਹ ਸਿੰਘ ਨੂੰ ਸੀਗਾ ਕਿ ਉਹ ਕਹਿੰਦੇ ਗੁਰੂ ਸਾਹਿਬ ਜੀ ਮੈਨੂੰ ਅਸੀਂ ਸੋਚਦੇ ਕਿ ਅਸੀਂ ਸੇਵਾ ਕਰਦੇ ਹਾਂ, ਸਾਨੂੰ ਕੁਝ ਦਿਖਾਓ ਮਾੜਾ ਜਿਹਾ ਕੁਛ ਹਨਾ, ਫੀਲ ਕਰਾਓ। ਉਹ ਸਿੰਘ ਨੇ ਦੱਸਿਆ, ਕਹਿੰਦਾ ਮੇਰੇ ਮੱਥੇ ਦੇ ਵਿੱਚੋਂ ਕੋਈ ਏਦਾਂ ਇਲੈਕਟ੍ਰਿਕ ਵੇਵ ਜਿੱਦਾਂ ਸ਼ੁਰੂ ਹੋਈ, ਮੇਰੀ ਬਾਂਹ ਦੇ ਵਿੱਚੋਂ ਆ ਕੇ ਏਦਾਂ ਹੱਥ ਦੇ ਵਿੱਚ ਆ ਕੇ ਤੇ ਬਾਤੇ 'ਚ ਐਂਟਰ ਹੋ ਗਈ। ਮਤਲਬ ਫੇਰ ਗੁਰੂ ਸਾਹਿਬ ਨੇ ਫੀਲ ਕਰਾਇਆ ਕਿ ਅਸੀਂ ਬੈਠੇ ਆ, ਤੁਸੀਂ ਖਾਲੀ ਐਕਟਿੰਗ ਕਰ ਰਹੇ ਆ, ਤੁਸੀਂ ਕੁਛ ਨਹੀਂ ਕਰ ਰਹੇ, ਸੇਵਾ ਸਾਰੀ ਅਸੀਂ ਨਿਭਾ ਰਹੇ ਹਾਂ।